ਵਾਹਿਗੁਰੂ ਜੀ ਕੀ ਫਤਿਹ। Garib Da MUH,GURU DI GULAK ਸੰਸਥਾ ਅਜਨੋਹਾ ਵੱਲੋਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਨਰੂੜ ਦੇ ਸਹਿਯੋਗ ਨਾਲ ਪੰਜ ਬੂਟੇ ਮੋਟਰ ਤੇ ਮੁਹਿੰਮ ਤਹਿਤ ਸਤਾਰਵਾਂ ਬੂਟਿਆਂ ਦਾ ਲੰਗਰ ਪਿੰਡ ਮਲਕਪੁਰ ਵਿਖੇ ਪਹੁੰਚ ਚੁੱਕਾ ਹੈ। ਤੇ ਸਾਡੇ ਕੋਲ ਛਾਂ ਵਾਲੇ ਬੂਟੇ, ਦਵਾਈਆਂ ਵਾਲੇ ਬੂਟੇ, ਫਲਦਾਰ ਬੂਟੇ ਤੇ ਸਜਾਵਟੀ ਬੂਟੇ ਨੇ। ਸੰਗਤਾਂ ਨੂੰ ਬੇਨਤੀ ਹੈ ਕਿ ਵੀ ਇੱਕ ਪਰਿਵਾਰ ਨੂੰ ਤਿੰਨ ਬੂਟੇ ਮਿਲਣੇ ਜੀ ਤੇ ਜ਼ਿਮੀਂਦਾਰ ਭਰਾਵਾਂ ਨੂੰ ਪੰਜ ਬੂਟੇ ਮਿਲ ਜਾਣੇ ਆ। ਤੇ ਇਹਨਾਂ ਬੂਟੇ ਵਿੱਚ ਇੱਕ ਫਲਦਾਰ ਬੂਟਾ, ਦੋ ਬੂਟੇ ਦੂਜੇ ਮਿਲਣੇ ਆ। ਸਾਡੇ ਕੋਲ ਟਾਹਲੀ, ਸੁਹਾਂਜਣਾ, ਅਰਜੁਨ, ਕੜੀ ਪੱਤਾ, ਕਿੱਕਰ, ਪਿੱਪਲ, ਨਿੰਮ, ਛਤਰੀ ਵਾਲੀ ਡੇਕ, ਅਮਰੀਕਨ ਡੇਕ, ਜਾਮਣ, ਆੜੂ, ਆਲੂ ਬੁਖਾਰਾ ਤੇ ਸਜਾਵਟੀ ਬੂਟੇ ਨੇ। ਉਸ ਤੋਂ ਇਲਾਵਾ ਸਾਡੇ ਕੋਲ ਸ਼ੂਗਰ ਵਾਲਾ ਬੂਟਾ, ਇਨਸੂਲਿਨ ਦਾ ਬੂਟਾ ਵੀ ਹੈਗਾ ਜੀ। ਜੋ ਸਾਡੇ ਸਰੀਰ ਅੰਦਰ ਸ਼ੂਗਰ ਵੱਧ ਜਾਂਦੀ ਤੇ ਇਨਸੂਲਿਨ ਦੇ ਟੀਕੇ ਲੱਗਦੇ ਆ। ਤੇ ਸੰਗਤਾਂ ਨੂੰ ਬੇਨਤੀ ਆ ਹੱਥ ਜੋੜ ਕੇ ਇੱਕ ਪਰਿਵਾਰ ਨੂੰ ਤਿੰਨ ਹੀ ਬੂਟੇ ਮਿਲਣੇ ਆ ਜੀ ਤੇ ਜ਼ਿਮੀਂਦਾਰ ਭ- ਭਰਾ ਨੂੰ ਪੰਜ ਬੂਟੇ ਮਿਲ ਸਕਦੇ ਆ। ਤੇ ਬਾਕੀ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਆ, ਆਪਣੇ ਮੋਟਰਾਂ ਦੇ ਘੱਟੋ ਘੱਟ ਚਾਰ ਪੰਜ ਬੂਟੇ ਜ਼ਰੂਰ ਲਗਾਓ ਜੀ। ਸੋ ਸਾਡੇ ਇਲਾਕੇ ਦੀ ਕਿੱਕਰਾਂ ਬਿਲਕੁਲ ਖਤਮ ਹੋ ਚੁੱਕੀਆਂ ਨੇ। ਸਾਡੇ ਕੋਲ ਕਿੱਕਰ ਦਾ ਬੂਟਾ ਵੀ ਹੈਗਾ। ਕਿੱਕਰ ਦਾ ਬੂਟਾ ਦਿਓ, ਕਿੱਕਰ ਦਾ ਬੂਟਾ ਦਿਓ।
ਟਾਹਲੀ, ਕਿੱਕਰ, ਡੇਕ, ਨਿੰਮ,
ਆ ਟਾਹਲੀ ਬੂਟਾ ਪਿੱਛੇ ਆ, ਇੱਧਰ ਪਾਸੇ ਦੇ ਦਿਓ।
ਅਰਜਨ ਛਾਲ ਹੈਗਾ।
ਇੱਧਰ ਕਾਕਾ, ਆ ਟਾਹਲੀ ਬੂਟਾ ਪਿਆ ਅੱਗੇ।
ਲੱਕੜ ਕੰਮ ਆਉਂਦੀ ਹੈ।
ਆ ਟਾਹਲੀ ਸਾ ਟਾਹਲੀਆਂ ਪਈਆਂ ਜੀ।
ਕਿੱਕਰ ਤੇ ਰੱਖ ਲੈਨੇ ਆਪਾਂ ਉੱਥੇ ਬੰਦ।
ਤੇ ਜ਼ਿਮੀਂਦਾਰ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ, ਆਪਣੇ ਮੋਟਰਾਂ ਤੇ ਮੋਟਰਾਂ ਸੁੰਨੀਆਂ ਪਈਆਂ ਬਿਲਕੁਲ।
ਆ ਜਾ।
ਘੱਟੋ ਘੱਟ ਚਾਰ ਚਾਰ ਪੰਜ ਬੂਟੇ ਜ਼ਰੂਰ ਲਗਾਓ ਜੀ ਉੱਤੇ ਆਪਣੇ ਮੋਟਰਾਂ ਤੇ।
ਤੇਰੇ ਤਾਂ ਬੂਹੇ ਅੱਗੇ ਆ ਗਏ ਨੇ ਅਗਲੇ ਤੇ ਤੂੰ ਬੂ- ਆ ਜਾ, ਆ ਜਾ ਇੱਦਾਂ। ਨਹੀਂ ਨਹੀਂ, ਇੱਥੇ ਦੋ ਮਿੰਟ ਰੁਕ ਜਾਓ, ਫਿਰ ਇੱਥੇ ਰੁਕ ਲਾ, ਕੋਈ ਨਹੀਂ।
ਦਵਾ ਦਾ ਮਾੜਾ ਜਿਹਾ ਫੁਰਤੀ ਮਾਰੋ ਜਰਾ।
ਦਿਓ, ਵੰਡ ਕੇ ਦਿਓ, ਫਿਰ ਦਿਓ।
ਬੂਟੇ ਸਾਰੇ ਇੱਕ ਇੱਕ ਦੋ ਦੋ ਮੂੰਹ ਨੂੰ ਕਰੀ ਜਾਓ ਜਿੱਦੇ ਜਿੱਦੇ ਕੋਈ ਮੰਗ।
ਹਾਂਜੀ ਹਾਂਜੀ। ਤੇ ਮੈਂ ਧੰਨਵਾਦ ਕਰਦਾ ਟਰੈਕਟਰ ਦੀ ਸੇਵਾ ਸਾਡੇ ਪਿੰਡੋਂ ਜੀਐਨ ਸਿੰਘ ਦੇ ਪੋਤੇ ਹਰਸ਼ਦੀਪ ਸਿੰਘ ਤੇ ਟਰਾਲੀ ਸੇਵਾ ਹੈਗੀ ਹੈ ਜੀ ਸਤਨਾਮ ਸਿੰਘ ਪੰਚ ਵੱਲੋਂ ਜੀ। ਧੰਨਵਾਦ ਕਰਦੇ ਹਾਂ। ਲੋੜ ਪੈਣ ਸਾਡੀ ਇਹ ਸਾਡੇ ਨਾਲ ਹਮੇਸ਼ਾ ਖੜਦੇ ਨੇ ਲੋੜ ਪੈਣ ਤੇ।
ਡੇਕ ਟਾਹਲੀ ਨਾਲ ਦਿਓ ਜਿਹਨੂੰ ਦੇਣੇ, ਡੇਕ ਟਾਹਲੀ ਨਾਲ ਦੇਣੀ ਆ।
ਤੇ ਜਿਹੜੇ ਵੀ ਵੀਰ ਭਰਾ ਬੂਟੇ ਦੇ ਸੇਵਾ ਕਰ ਰਹੇ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਜੀ।
ਫਲਦਾਰ ਜਿਹਨੂੰ ਬੂਟਾ ਦੇਣਾ, ਡੇਕ ਟਾਹਲੀ ਨਾਲ ਦੇਣੀ ਆ।
ਤੇ ਨਰੂੜ ਤੋਂ ਓਂਕਾਰ ਸਿੰਘ ਜੀ ਪਹੁੰਚੇ ਸਾਡੇ ਵਿਚਕਾਰ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਤੇ ਨਸੀਰਾਬਾਦ ਤੋਂ ਹਰਜੀਤ ਸਿੰਘ ਜੀ, ਉਹ ਵੀ ਸਾਡੇ ਨਾਲ ਸਹਿਯੋਗ ਕਰਦੇ ਨੇ, ਉਹਨਾਂ ਦਾ ਧੰਨਵਾਦ ਕਰਦੇ ਆ ਜੀ।
ਪੰਜ ਬੂਟੇ ਮੋਟਰ ਤੇ ਮੁਹਿੰਮ ਤਹਿਤ ਸਤਾਰਵਾਂ ਬੂਟਿਆਂ ਲੰਗਰ ਦੀ ਟਰਾਲੀ ਨਿਸਰਾਬਾਦ ਵੰਡ ਕੇ ਆਏ ਜੀ ਤੇ ਪਿੰਡ ਮਲਕਪੁਰ ਪਹੁੰਚਣ ਵਾਲੇ ਆ ਜੀ।
ਸਵਾ ਚਾਰ ਵਜੇ ਦਾ ਟਾਈਮ ਮੈਨੂੰ ਦਿੱਤਾ ਜੀ ਬਾਜਵੇ ਨੂੰ, ਕਈ ਵੀ ਪਹਿਲਾਂ ਚੱਲ ਜਾਂਦੇ ਆ, ਕੋਈ ਨਹੀਂ।
ਚਲੋ ਠੀਕ ਹੈ, ਕੋਈ ਨਹੀਂ।
ਹਾਂਜੀ।
ਹਾਂਜੀ।
ਪਤਾ ਕੀ ਗੱਲ ਆ ਭਾਈ?
ਪਿੰਡ ਮਲਕਪੁਰ ਦੇ ਲਖਵਿੰਦਰ ਸਿੰਘ ਜੀ ਵੱਲੋਂ ਸੰਗਤਾਂ ਨੂੰ ਚਾਹ ਪਾਣੀ ਸੇਵਾ ਕੀਤੀ ਜਾ ਰਹੀ ਹੈ ਜੀ। ਧੰਨਵਾਦ ਕਰਦੇ ਇਹਨਾਂ ਦਾ ਜੀ। ਪੰਜ ਬੂਟੇ ਮੋਟਰ ਤੇ ਮੁਹਿੰਮ ਤਹਿਤ ਬੂਟਿਆਂ ਦਾ ਸਤਾਰਵਾਂ ਲੰਗਰ ਦੀ ਟਰਾਲੀ ਪਿੰਡ ਮਲਕਪੁਰ ਵਿਖੇ ਪਹੁੰਚ ਚੁੱਕੀ ਹੈ ਜੀ, ਜਿੱਥੇ ਕਿ ਸੰਗਤਾਂ ਨੂੰ ਬੂਟੇ ਵੰਡੇ ਜਾ ਰਹੇ ਨੇ ਜੀ। ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਨੂਰੂਰ ਦੇ ਸਹਿਯੋਗ ਨਾਲ। ਬਾਜਵਾ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਜੀ ਤੇ ਇਨੇ ਹੀ ਲੋਕਾਂ ਨੂੰ, ਸੰਗਤਾਂ ਨੂੰ ਅਨਾਉਂਸਮੈਂਟ ਕਰਕੇ ਇੱਥੇ ਬੁਲਾਇਆ ਜੀ।
ਆ ਗਏ, ਸਰਪੰਚ ਵੀ ਆ ਗਏ।
ਆ ਫੜ ਵੇ, ਉੱਥੇ ਦੇ ਓਏ, ਇੱਥੇ ਇਹ ਬਣ ਜੂ।
ਨਾਲ ਦਿਓ।
ਇੱਥੇ ਰੱਖ ਲੈ ਯਾਰ।
ਦਿਓ ਨਾਲ।